ਸਿੱਧੂ ਮੂਸੇਵਾਲੇ ਦੀ ਮਾਤਾ ਚਰਨਕੌਰ ਵੱਲੋਂ 58 ਸਾਲ ਦੀ ਉਮਰ ਦੇ ਵਿੱਚ ਬੱਚਾ ਪੈਦਾ ਕਰਨ ਦਾ ਛਿੜਿਆ ਵਿਵਾਦ ਭਾਰਤ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਕਢਿਆ ਲੈਟਰ ਅਤੇ ਮੰਗਿਆ ਜਵਾਬ ਬੁੱਧਵਾਰ ਨੂੰ 1 ਵਜੇ ਦੇ ਲਗਭਗ ਊਮਨ ਐਂਡ ਚਿਲਡਰ ਹਸਪਤਾਲ ਦੇ ਐਸਐਮਓ ਅਤੇ ਔਰਤਾਂ ਦੇ ਰੋਗਾਂ ਦੇ ਮਾਹਰ ਡਾਕਟਰ ਪ੍ਰੀਤਮ ਨਿੰਦਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਭਾਰਤ ਦੇ ਕਾਨੂੰਨ ਮੁਤਾਬਕ ਆਈਵੀਐਫ ਸਕੀਮ ਰਾਹੀਂ ਵੀ 50 ਸਾਲ ਦੀ ਉਮਰ ਵਿੱਚ ਹੀ ਔਰਤ ਬੱਚਾ ਲੈ ਸਕਦੀ ਹੈ ਦੱਸਣਾ ਬਣਦਾ ਹੈ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਚਰਨਕੌਰ ਵੱਲੋਂ ਆਈਵੀਐਫਾ ਸਕੀਮ ਵਿਦੇਸ਼ ਵਿੱਚੋਂ ਕਰਵਾਈ ਜਾਂ ਇੰਡੀਆ ਵਿੱਚੋਂ ਇਸ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਭਾਰਤ ਸਰਕਾਰ ਵੱਲੋਂ ਆਪਣਾ ਪੰਜਾਬ ਸਰਕਾਰ ਨੂੰ ਇੱਕ ਲੈਟਰ ਕੱਢ ਕੇ ਇਸ ਦਾ ਜਵਾਬ ਮੰਗਿਆ ਹੈ ਡਾਕਟਰ ਪੀਤ ਮਨਿੰਦਰ ਸੀਨੀਅਰ ਮੈਡੀਕਲ ਅਫਸਰ ਔਮਨ ਐਂਡ ਚਿਲਡਰਨ ਹਸਪੀਟਲ ਬਿਠਿੰਨਾ ਮੈਡਮ ਇੱਕ ਜਿਹੜਾ ਜਿਹੜੀ ਆਪਣਾ ਇੱਕ ਲੇਡੀ ਹੈ ਬੱਚਾ ਜਦੋਂ ਤੱਕ ਉਹਦੇ ਵਿੱਚ ਅੰਡੇ ਹੈਗੇ ਆ ਅੰਡੇ ਜਿਹੜੇ ਹੈਗੇ ਆ ਔਰਤੀ ਅੰਡੇਦਾਨੀ ਦੇ ਵਿੱਚ ਬਾਇ ਬਰਥ ਪ੍ਰੈਜ਼ੈਂਟ ਹੈ ਜੇ ਉਹ ਅੰਡੇ ਠੀਕੇ ਔਰਤ ਹੈਲਦੀ ਹੈ ਠੀਕੇ ਉਹਦੀ ਜਿਹੜੀ ਹੈਗੀ ਰੀਪਰੋਡਕਟਿਵ ਟਰੈਕ ਅਸੀਂ ਕਹਿੰਨੇ ਆ ਜਨਨ ਪ੍ਰਣਾਲੀ ਜਿਹੜੀ ਹੈ ਉਹ ਠੀਕ ਕੰਮ ਕਰਦੀ ਉਹ ਬੱਚਾ ਪੈਦਾ ਕਰ ਸਕਦੀ ਹੈ ਉਮਰ ਦੀ ਗੱਲ ਕਰੀਏ ਤਾਂ ਉਮਰ ਦੀ ਗੱਲ ਕਰੀਏ ਤਾਂ ਜਿਹੜੀ ਨੈਚੁਰਲ ਏਜ ਆ ਉਹ ਮੋਸਟਲੀ 50 ਸਾਲ ਤੇ ਜਾ ਕੇ ਜਿਹੜੇ ਹੈਗੇ ਆ ਅੰਡੇ ਜਿਹੜੇ ਖਤਮ ਹੋ ਜਾਂਦੇ ਆ ਤੇ ਜਿਹੜਾ ਮਹਾਵਾਰੀ ਆਂਦੀ ਔਰਤ ਨੂੰ ਹਰ ਮਹੀਨੇ ਉਹ ਬੰਦ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਮਾਂ ਬਣਨ ਦੇ ਕਾਬਿਲ ਨਹੀਂ ਰਹਿੰਦੀ ਆਈਫੀ ਸਕੀਮ ਦੇ ਰਾਈ ਕਿਸ ਤਰ੍ਹਾਂ ਕਰ ਸਕਦੇ ਆਈਵੀਐਫ ਜਿਹੜੀ ਸਕੀਮ ਆ ਇਹਦੇ ਵਿੱਚ ਇਨ ਵਿਟ੍ਰੋ ਫਰਟੀਲਾਈਜੇਸ਼ਨ ਕਰਾਨੇ ਆਸੀਂ ਜਿਹੜੀ ਕਿ ਨੇਚਰਲਿ ਕੁਦਰਤੀ ਤਰੀਕੇ ਨਾਲ ਹੋਣੀ ਹੁੰਦੀ ਫਰਟੀਲਾਈਜੇਸ਼ਨ ਨੇਚਰਲ ਜਿਹੜੇ ਮੀਆਂ ਬੀਬੀ ਸਬੰਧ ਬਣਾਉਣ ਤੋਂ ਬਾਅਦ ਇੱਕ ਐਗ ਜਿਹੜਾ ਹੈਗਾ ਇਹ ਮਦਰ ਵੱਲੋਂ ਆਂਦਾ ਹੈ ਮੈਚ्योर ਹੁੰਦਾ ਏ ਔਰ ਰੀਲੀਜ਼ ਹੁੰਦਾ ਐਗ ਨਿਕਲਦਾ ਏ ਤੇ ਉਧਰੋਂ ਉਸੇ ਟਾਈਮ ਤੇ ਜਦੋਂ ਐਗ ਨਿਕਲਦਾ ਏ ਉਸੇ ਦਿਨ ਦੇ ਵਿੱਚ ਹੀ ਜੇ ਸਪਰਮ ਆ ਜਾਏ ਹਨਾ ਤੇ ਉਹ ਫਿਰ ਫਰਟੀਲਾਈਜੇਸ਼ਨ ਹੋ ਜਾਂਦੀ ਆ ਆਪਸ ਵਿੱਚ ਮਿਲਦੇ ਆ ਤੇ ਇੱਕ ਜਿਹੜਾ ਹੈਗਾ ਬੱਚਾ ਬਣਦੇ ਚਾਂਸਿਸ ਹੁੰਦੇ ਆ ਜਿਹੜੀ ਨੂੰ ਵਿਟ੍ਰੋ ਫਰਟੀਲਾਈਜੇਸ਼ਨ ਆ ਆਰਟੀਫੀਸ਼ੀਅਲ ਟੈਕਨੀਕ ਆ ਉਹਦੇ ਵਿੱਚ ਅਸੀਂ ਜਿਹੜਾ ਐਗ ਪਹਿਲਾਂ ਤਿਆਰ ਕਰਵਾਨੇ ਦਵਾਈ ਦੇ ਕੇ ਮਦਰ ਨੂੰ ਤੇ ਨਾਰ ਹੀ ਇੱਕ ਸਪਰਮ ਲੈਨੇ ਆ ਸੀ ਫਿਰ ਅਸੀਂ ਉਹਨਾਂ ਦੀ ਜਿਹੜੀ ਹੈਗੀ ਆ ਫਰਟੀਲਾਈਜੇਸ਼ਨ ਉਹਨਾਂ ਦਾ ਆਪਸ ਵਿੱਚ ਜਿਹੜਾ ਮਿਲਣਾ ਹੈ ਉਹ ਅਸੀਂ ਗੈਰ ਕੁਦਰਤੀ ਕਹਿ ਲਿਆ ਵੀ ਉਹਨੂੰ ਉਸ এনवायरमेंट ਦਿੰਨੇ ਆਰਟੀਫੀਸ਼ੀਅਲ ਇੱਕ ਕਲਚਰ ਮੀਡੀਆ ਦੇ ਵਿੱਚ ਉਹਨਾਂ ਨੂੰ ਅਸੀਂ ਤਿਆਰ ਕਰਦੇ ਆਂ ਬੱਚੇ ਨੂੰ ਐਮਬ੍ਰਿਓ ਜਿਹੜਾ ਡਿਵੈਲਪ ਕਰਾਣੇ ਆਂ ਬਾਅਦ ਤਾਂ ਫਿਰ ਉਹਦੀ ਡਿਵੈਲਪਮੈਂਟ ਤੋਂ ਬਾਅਦ ਇੱਕ ਸਟੇਜ ਤੇ ਜਾ ਕੇ ਅਸੀਂ ਉਹਨੂੰ ਟ੍ਰਾਂਸਪਲੈਂਟ ਕਰਦੇ ਆਂ ਬੱਚੇ ਮਾਂ ਦੀ ਬੱਚੇਦਾਨੀ ਦੇ ਵਿੱਚ ਜਿਹੜੀ ਮਾਂ ਦੀ ਬੱਚੇਦਾਨੀ ਉਹ ਵੀ ਅਸੀਂ ਪਹਿਲਾਂ ਦਵਾਈ ਦੇ ਕੇ ਪ੍ਰੀਪੇਅਰ ਕੀਤੀ ਹੁੰਦੀ ਬੱਚੇਦਾਨੀ ਦੇ ਅੰਦਰਲੀ ਲੇਅਰ ਜਿਹਨੂੰ ਅਸੀਂ ਐਂਡੋਮੈਟਰੀਅਮ ਕਹਿੰਨੇ ਆ ਉਹਨੂੰ ਪ੍ਰੀਪੇਅਰ ਕਰਦੇ ਆ ਫਿਰ ਉਹਦੇ ਵਿੱਚ ਉਹ ਜਿਹੜੀ ਹੈਗਾ ਭਰੂਣ ਅਸੀਂ ਬਾਹਰ ਤਿਆਰ ਕੀਤਾ ਹੈ ਉਹਨੂੰ ਅਸੀਂ ਟ੍ਰਾਂਸਪਲੈਂਟ ਕਰਦੇ ਆ ਤੇ ਉਸ ਤੋਂ ਬਾਅਦ ਉਹ ਸਟੇਜ ਤੋਂ ਬਾਅਦ ਉਹ ਬੱਚੇਦਾਨੀ ਦੇ ਅੰਦਰ ਹੀ ਜਿਹੜਾ ਡਿਵੈਲਪ ਹੁੰਦਾ ਤੇ ਬੇਬੀ ਬਣਦਾ ਉਹਦੇ ਪੇਜ ਹੈ ਜੀ ਇਹ ਗੱਲਬਾਤ ਹਾਂਜੀ ਉਹ ਇਹ ਜਿਹੜੀ ਆਰਟੀਫੀਸ਼ੀਅਲ ਟੈਕਨੀਕਸ ਆ ਇਹਦੇ ਵਿੱਚ ਅਸੀਂ ਜਿਹੜੀ ਮਦਰ ਦੀ ਉਮਰ ਹੈ ਨਾ ਇੱਕ ਇੱਕ ਗਾਈਡਲਾਈਨਸ ਆ ਇਹ ਇੱਕ ਤਾਂ ਬਣਿਆ ਹੋਇਆ ਕੋਰਟ ਦੇ ਲਾਜ਼ ਨੇ ਉਸ ਲਾਜ਼ ਜਿਹੜੀਆਂ ਗਾਈਡਲਾਈਨਸ ਸਾਨੂੰ ਲਾ ਕਹਿੰਦਾ ਹੈਗਾ ਆਰਟੀਫੀਸ਼ੀਅਲ ਟੈਕਨਿਕਸ ਦੇ ਵਿੱਚ ਉਹਨਾਂ ਗਾਈਡਲਾਈਨਸ ਦੇ ਅਕੋਰਡਿੰਗ ਹੀ ਹੈ ਜਿਹੜੀ ਆਰਟੀਫੀਸ਼ੀਅਲ ਟੈਕਨਿਕਸ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਉਹਦੇ ਵਿੱਚ ਉਮਰ ਦੀ ਜਿਹੜੀ ਹੱਦ ਹੈ ਮੈਨੂੰ ਲੱਗਦਾ 50 ਸਾਲ ਤੱਕ ਹੈਗੀ ਹੈ ਕਿ ਅਸੀਂ ਕਰ ਸਕਦੇ ਹਾਂ ਜੇ ਕੰਡੀਸ਼ਨਸ ਹੁੰਦੀਆਂ ਇਹਦੇ ਵਿੱਚ ਵੀ ਕਿ ਕਿੰਨੀਆਂ ਕੰਡੀਸ਼ਨ ਦੇ ਵਿੱਚ ਅਸੀਂ ਕਰ ਸਕਦੇ ਹਾਂ ਤੇ ਟਰੀਟਮੈਂਟ ਦੀ ਗੱਲ ਕਰੀਏ ਇਸ ਤਰ੍ਹਾਂ ਦੇ ਔਰਤਾਂ ਨੂੰ ਫਿਰ ਜੇ ਮਤਲਬ 50 ਸਾਲ ਤੋਂ ਇਸ ਘਟਤਾ ਤੇ ਟਰੀਟਮੈਂਟ ਪ੍ਰੋਪਰ ਵਗੈਰਾ ਟੀਕੇ ਵਗੈਰਾ ਜਿਸ ਤਰ੍ਹਾਂ ਆਮ ਲੱਗਦੇ ਨੇ ਔਰਤਾਂ ਦੇ ਉਸ ਤਰ੍ਹਾਂ ਹੀ ਲੱਗਦੇ ਨੇ ਮੈਡੀਸਨ ਵਗੈਰਾ ਹਾਂ ਜਦੋਂ ਅਸੀਂ ਬੱਚਾ ਬਣਾ ਲਿਆ ਬਾਹਰ ਹਨਾ ਬੱਚੇਦਾਨੀ ਚ ਰੱਖਤਾ ਫਿਰ ਉਹ ਜਿਹੜੀ ਮਦਰ ਉਹ ਪ੍ਰੈਗਨੈਂਟ ਆ ਹੁਣ ਉਹ ਨੇਚਰਲ ਤਰੀਕੇ ਨਾਲ ਹੀ ਗਰੋ ਕਰੇਗਾ ਮਾਂ ਦੀ ਬੱਚੇਦਾਨੀ ਵਿੱਚ ਤੇ ਜਿਹੜੇ ਟਾਈਮ ਟੂ ਟਾਈਮ ਅਸੀਂ ਉਹਨੂੰ ਆਪਣੀ ਭਾਸ਼ਾ ਵਿੱਚ ਐਂਟੀਨੇਟਲ ਚੈੱਕਅਪ ਕਹਿੰਨੇ ਹੈ ਪ੍ਰੈਗਨੈਂਸੀ ਦੇ ਦੌਰਾਨ ਜਿਹੜੇ ਅਸੀਂ ਘੱਟੋ-ਘੱਟ 4 ਬਾਰ ਜਿਹੜਾ ਡਾਕਟਰ ਗਾਇਨੇਕੋਲੋਜਿਸ ਨੂੰ ਦਿਖਾਣਾ ਹੁੰਦਾ ਉਵੇਂ ਮਰੀਜ਼ ਨੂੰ ਦਿਖਾਣਾ ਇਸ ਵਿੱਚ ਜਿਆਦਾ ਪ੍ਰੈਸ਼ੀਅਸ ਪ੍ਰੈਗਨੈਂਸੀ ਹੈ ਕਿਉਂਕਿ ਆਰਟੀਫੀਸ਼ੀਅਲ ਟੈਕਨੀਕ ਨਾਲ ਅਸੀਂ ਕੀਤੀ ਹੈ ਕਿਉਂਕਿ ਨੈਚੁਰਲ ਤਰੀਕੇ ਨਾਲ ਹੋ ਨਹੀਂ ਰਿਹਾ ਬੱਚਾ ਤਾਂ ਕਿ ਇਹਦੇ ਵਿੱਚ ਅਸੀਂ ਹੋਰ ਵੀ ਜਿਆਦਾ ਧਿਆਨ ਰੱਖਣਾ ਹੁੰਦਾ ਕਿ ਜਲਦੀ ਉਹਦਾ ਐਂਟੀਨੇਟਲ ਅਪ ਚੈੱਕਅਪ ਜਿਵੇਂ ਅਸੀਂ 15-15 ਦਿਨ ਬਾਅਦ ਕਰਦੇ ਆ ਹਨਾ ਜੇ ਕੋਈ ਪੇਸ਼ੈਂਟ ਨੂੰ ਦਿੱਕਤ ਆndi ਤਾਂ ਵੀ ਉਹਨੂੰ ਕਹਿੰਨੇ ਆ ਕਿ ਜਲਦੀ ਡਾਕਟਰ ਕੋਲ ਦੀ ਸਲਾਹ ਲੈਣੀ ਆ ਜਿਹੜੇ ਟੀਕੇ ਲੱਗਦੇ ਆ ਟੈਟਨਸ ਦੇ ਉਹ ਵੀ ਅਸੀਂ ਟਾਈਮ ਟੂ ਟਾਈਮ ਓਵੇਂ ਲਵਾਉਣੇ ਓਵੇਂ ਅਸੀਂ ਆਇਰਨ ਦੇਣਾ ਓਵੇਂ ਕੈਲਸ਼ੀਅਮ ਦੇਣੀ ਓਵੇਂ ਅਸੀਂ ਡਾਈਟ ਸਮਝਾਉਣੀ ਉਹਨੂੰ ਚੰਗੀ ਡਾਈਟ ਹਰੀਆਂ ਸਬਜ਼ੀਆਂ ਫਰੂਟ ਦਾਲਾਂ ਹਨਾ ਚਨੇ ਹੋਏ ਜਿਵੇਂ ਘਰ ਦਾ ਜਿਹੜਾ ਬਣਿਆ ਹੋਇਆ ਹੈਗੀ ਡਾਈਟ ਨੇਚਰਲ ਡਾਈਟ ਉਹ ਮਾਂ ਨੇ ਖਾਣੇ ਜੇ जा, 50 ਸਾਲ ਤੋਂ ਇਸ ਜਿਆਦਾ ਹੋ ਜਾਂਦੀ ਹੈ ਫਿਰ ਕੀ ਉਹਨੂੰ ਗੈਰਕਾਨੂੰਨੀ ਮੰਨਿਆ ਜਾਂਦਾ ਨਹੀਂ ਗੈਰਕਾਨੂੰਨੀ ਤਾਂ ਦੇਖੋ ਨਹੀਂ ਹੈਗਾ ਨੈਚੁਰਲ ਤਰੀਕੇ ਨਾਲ ਜੇ ਮਦਰ 컨ਸੀਵ ਕਰ ਗਈ ਆ ਤਾਂ ਨਹੀਂ ਗੈਰਕਾਨੂੰਨੀ ਜੇ ਆਈਵੀਐਫ ਜੇ ਸਾਡਾ ਗਾਈਡਲਾਈਨਸ ਕਹਿੰਦੀਆਂ ਲਾਅਸ ਜੇ ਅਲਾਉ ਕਰਦਾ ਤੇ ਫਿਰ ਉਹ ਗੈਰਕਾਨੂੰਨੀ ਨਹੀਂ ਹੈਗਾ ਜੇ ਲਾਅ ਦੇ ਅੰਦਰ ਰਹਿ ਕੇ ਅਸੀਂ ਕੋਈ ਵੀ ਕੰਮ ਕਰਦੇ ਆ ਤਾਂ ਉਹ ਕੰਮ ਜਾਇਜ਼ ਆ ਜੇ ਅਸੀਂ ਲਾਅ ਤੋਂ ਬਾਹਰ ਜਾਂਦੇ ਆ ਫਿਰ ਉਹ ਗੈਰਕਾਨੂੰਨੀ ਆ ਲਾਅ ਤਾਂ 50 ਇਅਰ ਹੀ ਕਹਿੰਦੇ ਆ हां ਤੇ ਫਿਰ ਉਹ ਸਾਡੀਆਂ ਗਾਈਡਲਾਈਨਸ ਡਾਕਟਰ ਜਿਹੜੇ ਕਰਦੇ ਵੀ ਆ ਉਹਦੇ ਅਕੋਰਡਿੰਗ ਹੀ ਕਰਦੇ ਆ ਕੰਮ ਜੋ ਲਾ ਕਹਿੰਦਾ ਜੋ ਕਾਨੂੰਨ ਕਹਿੰਦਾ ਉਹਦੇ ਅਕੋਰਡਿੰਗ ਹੀ ਕੀਤਾ ਜਾਂਦਾ ਕ